ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਭਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਸੰਧੂ ਡੇਅਰੀ ਫਾਰਮ ਚੋਂ ਬਣਾਉਣ ਲੱਗੇ ਆ। ਪੰਜ ਵੱਛੀਆਂ ਨੇ ਬਈ, ਪੰਜੇ ਟੌਪ ਦੀਆਂ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਣੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਬਾਈ ਠੀਕ ਹੈ ਜੀ, ਵਧੀਆ।
ਵਧੀਆ ਚੱਲਦਾ ਕੰਮ ਕਾਰ?
ਬਾਈ ਵਧੀਆ ਚੱਲੀ ਜਾਂਦਾ ਜੀ।
ਚਲੋ ਵਧੀਆ। ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਵਹਿ ਗਿਆ ਸੀ ਮਾਲ?
ਹਾਂ ਬਾਈ, ਵੇਚ ਗਿਆ ਸੀਗਾ ਜੀ ਉਹ।
ਠੀਕ ਹੈ ਬਾਈ। ਅਹ ਮਾਲ ਵੀ ਸਾਫ ਸੁਥਰਾ ਹੁੰਦਾ ਹਨਾ, ਮੁੱਲ ਜਾਇਜ਼ ਹੁੰਦਾ।
ਮਾਲ ਬਾਈ ਸਾਫ ਸੁਥਰਾ ਜੀ, ਮੁੱਲ ਜਾਇਜ਼ ਹੈ ਜੀ।
ਨਾਮ ਤੇ ਐਡਰੈਸ ਬੋਲ।
ਨਾ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਹੂੰ, ਨੇੜੇ ਪਿੰਡ ਬਈ।
ਤਪਾ ਤੇ ਭਦੌੜ ਸ਼ਹਿਰ ਆ ਗਏ ਜੀ ਆਪਣੇ।
ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਦੋ ਜੀ ਅਠਾਰਾਂ ਸੌ ਚੁਤਾਲੀ ਜੀ।
ਠੀਕ ਹੈ ਬਾਈ। ਪੰਜ ਵੱਛੀਆਂ ਨੇ ਬਾਈ?
ਹਾਂ ਬਾਈ, ਪੰਜ ਵੱਛੀਆਂ ਨੇਗੀਆਂ, ਦੋ ਆ ਬੱਚੇ ਆ ਸੱਤ ਅੱਠ ਮਹੀਨਿਆਂ ਵਾਲੇ ਤੇ ਬਾਕੀ ਆ ਖੀਰੀਆਂ ਵੱਛੀਆਂ ਨੇਗੀਆਂ ਬਾਰਾਂ ਤੇਰਾਂ ਮਹੀਨਿਆਂ ਵਾਲੀਆਂ।
ਠੀਕ ਆ। ਹੂੰ, ਠੀਕ ਹੈ।
ਤੇ ਜਿਹੜੀਆਂ ਮੈਂ ਤਾਂ ਮੰਨ ਕੇ ਚੱਲ ਵੀ ਐ ਸਮਾਈ ਜੀ ਕਰਕੇ ਜੇ ਵੀਹਾਂ ਕੁ ਦਿਨਾਂ ਚ ਮਹੀਨੇ ਦੇ ਵਿੱਚ ਵਿੱਚ ਟੀਕਾ ਲੈ ਜਾਣੀ ਆ।
ਠੀਕ ਹੈ ਬਾਈ, ਲੈ ਜਾਣੀ ਆ ਹਨਾ, ਤਕਰੀਬਨ ਰੈਡੀ ਹੋਈ ਆ ਟੀਕੇ ਦੇ ਬਾਈ।
ਹਾਂਜੀ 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 ਬਾਈ।
ਇਧਰੋਂ ਨੂੰ ਲੱਗਦੇ ਆ ਬਾਈ। ਕਿੰਨੀ ਕੁ ਉਮਰ ਆ ਪਹਿਲੀ ਨੰਬਰ ਵਾਲੀ?
ਇਹ ਡਾਕਟਰ ਸੱਤ ਮਹੀਨੇ ਦੀ ਉਮਰ ਹੋਊ ਵੱਛੀ ਦੀ।
ਠੀਕ ਆ। ਝੋਲੀ ਬੜੀ ਚੰਗੀ ਆ ਹਨਾ, ਝੋਲੀ ਦਿਖਾ ਦਈਏ।
ਹਾਂਜੀ, ਸੋਹਣਾ ਬੱਚਾ ਤੇ ਸਾਫ ਸੁਥਰਾ ਗਾ,
ਲੈ ਕਿਆ ਬਾਤ ਆ, ਕੱਲਾ ਕੱਲਾ ਥਣ, ਚਾਰੇ ਥਣ ਨਿਕਲ।
ਥਣਾ ਥੁਣਾ ਦੀ ਸਾਫ ਹੈਗੀ, ਬੱਚਾ ਊਂ ਸੋਹਣਾ ਗਾ, ਵਜਨ ਵਜਨ ਸੋਹਣਾ ਗਾ ਤੇ ਗਾਵਾਂ ਚੰਗੀਆਂ ਸੀਗੀਆਂ ਜਿਨ੍ਹਾਂ ਦੀਆਂ ਵੱਛੀਆਂ ਨੇ ਇਹ।
ਹੂੰ, ਠੀਕ ਆ। ਠੀਕ ਆ ਬਾਈ।
ਹਾਂਜੀ ਹਾਂਜੀ, ਬਾਕੀ ਫੇਸ ਫੂਸ ਬਹੁਤ ਚੰਗਾ ਬੱਚੇ ਦਾ।
ਹੂੰ, ਫੇਸ ਦੇਖੋ, ਫੇਸ ਬੜਾ ਪਿਆਰਾ ਬਈ, ਪ੍ਰਿੰਟ ਬਹੁਤ ਚੰਗਾ, ਕੱਦ ਵਿੱਡ ਵੀ ਚੰਗਾ, ਰੰਗ ਰੂਪ ਕਰਮ ਵਾਲੀ ਦਾ ਬੜਾ ਕਮਾਲ ਦਾ ਬਾਈ। ਮਾਂ ਦਾ ਦੁੱਧ ਬਾਈ?
ਮਾਂ ਦਾ ਟਾਈਮ ਮੰਨ ਕੇ ਚਲੋ ਵੀ ਅਠਾਈ ਤੀਹ ਕਿਲੋ ਵਾਲੀਆਂ ਗਾਵਾਂ ਸੀਗੀਆਂ ਬਾਈ ਕੋਲੇ, ਜਿਹਨਾਂ ਤੋਂ ਲਈਆਂ ਇਹ ਵੱਛੀਆਂ ਆਪਾਂ, ਸੋਹਣੀਆਂ ਸੀਗੀਆਂ।
ਠੀਕ ਆ। ਹੂੰ, ਠੀਕ ਆ ਬਾਈ। ਹੂੰ,
ਤੇ ਗਾਂ ਸੀਮਨ ਵੀ ਬਾਈ ਕਹਿੰਦਾ ਚੰਗੇ ਭਰਾਏ ਸੀਗੇ, ਸਾਰਾ ਆਪਾਂ ਨੂੰ ਡਿਟੇਲ ਦੇਤੀ ਸੀਗੀ ਬਾਈ ਨੇ ਜੀ।
ਠੀਕ ਆ ਬਾਈ।
ਤੇ ਥਣ ਥੁਣ ਥੱਲੇ ਚਾਰ ਹੀ ਆ, ਨਿਸ਼ਾਨ ਵੀ ਨਹੀਂ।
ਹੂੰ, ਕਿਹੜੇ ਟੀਕੇ ਦੀ ਆ ਬਾਈ?
ਅਹ ਹੈ ਬਾਈ ਏ ਬੀ ਐਸ ਦੀਆਂ ਤੇ ਪਰ ਬਾਈ ਨੇ ਲਿਖ ਕੇ ਦਿੱਤਾ, ਉਹ ਆਪਾਂ ਕਲੀਅਰ ਨਹੀਂ, ਉਹ ਆਪਾਂ ਦੇਖ ਕੇ ਦੱਸ ਦਾਂਗੇ ਜੀ, ਜਿਹੜੇ ਜਿਹੜੇ ਬਾਈ ਨੇ ਕੋਈ ਖਰੀਦਣੀ ਹੋਊ ਨਾ, ਉਸ ਹਿਸਾਬ ਨਾਲ ਦੱਸ ਦਾਂਗੇ ਜੀ।
ਠੀਕ ਆ ਬਾਈ। ਠੀਕ ਆ। ਤੇ ਮੁੱਲ ਕੀ ਹੈ ਭਰਾ ਦਾ?
ਹਾਂ, ਮੁੱਲ ਬਾਈ ਜੋੜੀ ਦਾ ਬੱਤੀ ਹਜ਼ਾਰ ਰੁਪਇਆ ਕਰਦੇ ਆ ਜੀ ਆਪਾਂ।
ਠੀਕ ਆ।
ਹਾਂਜੀ, ਮਾਨਤਾਨ ਵਿੱਚੋਂ ਵਧੀਆ ਕਰ ਦਾਂਗੇ।
ਅ ਦੂਜੀ ਨੰਬਰ ਵਾਲੀ ਦੀ ਵੱਛੀ ਆਹ ਉਮਰ ਕਿੰਨੀ ਆ ਬਈ?
ਇਹਦੀ ਰੇਟ ਅੱਠ ਸੱਠ ਕੁ ਮਹੀਨੇ ਹੋਊ ਬਸ।
ਠੀਕ ਆ।
ਹਾਂ, ਬੱਚੀ ਦਾ ਫੇਸ ਤੇ ਬੱਚੀ ਦੀ ਜਿਹੜੀ ਬਿਊਟੀ ਆ ਉਹ ਬਹੁਤ ਚੰਗੀ ਹੈਗੀ, ਸੋਹਣਾ ਕੱਦ ਕਾਠ ਹੈਗਾ, ਸੋਹਣੀ ਸਮੀ ਪਲੀ ਵੀ ਆ,
ਹੂੰ, ਫੇਸ ਬੜਾ ਪਿਆਰਾ ਹਨਾ। ਹੂੰ ਹੂੰ, ਸਹੀ ਗੱਲ ਆ ਬਾਈ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਫੇਸ ਬੜਾ ਪਿਆਰਾ, ਬੋਦੀ ਬਦੀ ਚੰਗੀ ਆ, ਸਮੀ ਪਲੀ ਵੱਛੀ ਬਹੁਤ ਆ। ਫੇਸ ਦੇਖੋ, ਬੋਦੀ ਬਹੁਤ ਚੰਗੀ ਆ, ਸਨੱਖ ਪੁਣਾ ਬਹੁਤ ਯਾਰ ਬੱਚੀ ਚ ਮਾਰ।
ਕੁਆਲਿਟੀ ਬਹੁਤ ਸੋਹਣੀ ਹੈਗੀ ਡਾਕਟਰ। ਹਾਂ, ਬਰੀਡ ਪੂਰੀ ਫੁੱਲ ਆ ਬੱਚੀ ਦੀ, ਕੰਨ ਕੁੰਨ ਬਹੁਤ ਜ਼ਿਆਦਾ ਛੋਟਾ ਹੈਗਾ,
ਸਹੀ ਗੱਲ ਆ। ਬਰੀਡ ਕੁਆਲਿਟੀ ਬਈ, ਕੰਨ ਛੋਟਾ ਹਨਾ, ਰੰਗ ਰੂਪ ਬਹੁਤ ਚੰਗਾ, ਤੋਰਾ ਤਾਰਾ ਵੀ।
ਰੰਗ ਰੂਪ ਚੰਗਾ ਗਾ, ਢਾਂਚਾ ਚੰਗਾ, ਪਿੱਠ ਪੂੜੇ ਦੀ ਚੌੜੀ ਬਹੁਤ ਹੈਗੀ, ਤੇ ਥੱਲੇ ਥਣ ਵੀ ਚਾਰ ਹੀ ਆ, ਨਿਸ਼ਾਨ ਵੀ ਡਾਕਟਰ ਪੰਜਵੇਂ ਦਾ ਤਾਂ।
ਹੂੰ ਹੂੰ ਠੀਕ ਆ ਬਾਈ।
ਹਾਂ, ਐ ਮੰਨ ਕੇ ਚੱਲ ਵੀ ਮੂਹਰੇ ਨਵੰਬਰ ਦਸੰਬਰ ਦੇ ਵਿੱਚ ਇਹ ਹੋ ਜੂ ਬੱਚਿਆਂ ਦੀ ਚੰਗਾ ਹੀ ਸਾਂਭ ਗਈ ਜੀ ਕਿਸੇ ਨੇ, ਸੋਹਣੀ ਕੇਅਰ ਕੀਤੀ।
ਹੂੰ ਹੂੰ ਝੋਲੀ ਚੰਗੀ ਆ।
ਥਣ ਚਾਰ ਚਾਰ ਹੀ ਆ, ਨਿਸ਼ਾਨ ਵੀ ਨਹੀਂ ਪੰਜਵੇਂ ਦਾ ਤਾਂ।
ਸਹੀ ਗੱਲ ਆ। ਮੁੱਲ ਵੀ ਜਾਇਜ਼ ਆ ਜੋੜੇ ਦਾ ਹੀ ਬੱਤੀ ਹਜ਼ਾਰ ਰੁਪਏ।
ਮੁੱਲ ਬੱਤੀ ਹਜ਼ਾਰ ਆ ਗਾ ਡਾਕਟਰ, ਤੀਹ ਦੀਆਂ ਦੇ ਦਾਂਗੇ ਆਪਾਂ ਜੋੜੀ।
ਠੀਕ ਆ, ਜੋੜੀ ਤੀਹ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ।
ਹਾਂਜੀ, ਦੇ ਦਾਂਗੇ ਜੀ ਆਪਾਂ ਇਹ।
ਮੁੱਲ ਜਮਾ ਜਾਇਜ਼ ਆ ਹਨਾ, ਬੱਚੀਆਂ ਚੰਗੀਆਂ ਨੇ।
ਹਾਂ, ਮੁੱਲ ਤਾਂ ਐ ਮੰਨ ਕੇ ਚੱਲ ਹੁਣ ਡਾਕਟਰ ਪੰਦਰਾਂ ਪੰਦਰਾਂ ਹੀ ਰਹਿ ਗਿਆ, ਪਰ ਦੇਵਾਂਗੇ ਜੋੜ ਕੋਈ।
ਹੂੰ ਦੇਵਾਂਗੇ ਜੋੜੇ।
ਹਾਂ, ਇਕੱਠੀਆਂ ਹੀ ਦੇਵਾਂਗੇ, ਸਿੰਗਲ ਆਪਾਂ ਸੇਲ ਨਹੀਂ ਕਰਦੇ।
ਠੀਕ ਆ। ਹੂੰ ਠੀਕ ਆ ਬਾਈ।
ਹਾਂਜੀ,
ਅੱਗੇ ਭਰਾ ਤਿੰਨ ਨੰਬਰ, ਕਿੰਨੀ ਉਮਰ ਹੈ ਜੀ?
ਇਹ ਹੈਗੀ ਤੇਰਾਂ ਮਹੀਨੇ ਦੀ ਉਮਰ ਇਹਦੀ ਬੱਚੀ ਦੀ।
ਤੇਰਾਂ ਮਹੀਨਿਆਂ ਦੀ।
ਹਾਂ, ਇਹ ਡੈਨਮਾਰਕ ਦੀ ਹੈਗੀ ਬੱਚੀ ਤੇ ਚਾਲੀ ਚਾਰ ਸੌ ਬੱਤੀ ਦੀ ਸੀਮਨ ਦੀ ਹੈਗੀ।
ਠੀਕ ਆ ਬਾਈ। ਠੀਕ ਆ।
ਬੱਚੀ ਦਾ ਫੇਸ ਆ, ਜਿਹੜੀ ਬਿਊਟੀ ਆ, ਕੁਆਲਿਟੀ ਉਹ ਦੇਖੋ ਤੁਸੀਂ।
ਹੂੰ ਸਹੀ ਗੱਲ ਆ, ਕੁਆਲਿਟੀ ਬਹੁਤ ਚੰਗੀ।
ਤੇ ਪਿੱਠ ਪੂੜੇ ਦੀ ਚੌੜੀ ਤੇ ਢਾਂਚਾ ਢੂੰਚਾ ਵਜਨ ਵਜਨ ਬਹੁਤ ਜ਼ਿਆਦਾ ਆ ਬੱਚੀ 'ਚ।
ਠੀਕ ਇਹਦੇ ਤਕਰੀਬਨ ਕਾਬਲੀ ਆ।
ਹਾਂ, ਟੀਕੇ ਦੇ ਕਾਬਲ ਆ ਡਾਕਟਰ ਦੇਣ ਨੂੰ ਵਾਲੇ ਤੇ
ਹੂੰ
ਤੇ ਥੱਲੇ ਥਣ ਝੋਲੀ ਦੀ ਵੀ ਸਾਫ ਆ, ਨਿਖੜਵੀਂ ਹੈਗੀ।
ਠੀਕ ਆ,
ਚਾਰ ਹੀ ਥਣ ਹੋਣਗੇ, ਨਿਸ਼ਾਨ ਵੀ ਨਹੀਂ ਡਾਕਟਰ ਪੰਜਵੇਂ ਦਾ ਤਾਂ।
ਨਿਸ਼ਾਨ ਵੀ ਨਹੀਂ ਹੋਣਾ ਬਾਈ ਕਹਿੰਦਾ ਪੰਜਵੇਂ ਦਾ, ਚਾਰੇ ਥਣ ਨਿਕਲਵੇਂ। ਵੈਸੇ ਰਾਜੀ ਆ, ਸਮੀ ਭਲੀ ਆ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ। ਝੋਲੀ ਵਿਖਾ ਦਿੰਦੇ ਇੱਕ ਵਾਰੀ ਨੇੜੇ ਤੋਂ ਬਈ। ਝੋਲੀ ਬਾਈ ਕਹਿੰਦਾ ਬਹੁਤ ਚੰਗੀ ਆ, ਕਿਆ ਬਾਤ ਆ, ਝੋਲੀ ਚੰਗੀ ਆ ਹਨਾ। ਲੈ ਬਾਈ ਕੱਲਾ ਕੱਲਾ ਥਣ ਪੂਰੇ ਵਿੱਤੀ ਤੇ ਥਣ ਲੱਗਿਆ।
ਫਲਗਾਂ ਵਰਗੇ ਥਣ ਆ ਡਾਕਟਰ ਚਾਰੇ ਵਿਖਰੇ ਵਿਖਰੇ।
ਹੂੰ
ਬਾਕੀ ਵਜਨ ਵਜਨ ਚੰਗਾ ਗਾ ਬਾਡੀ ਦਾ।
ਸਹੀ ਗੱਲ ਆ। ਮੁੱਲ ਕੀ ਆ ਜਾਇਜ਼?
ਮੁੱਲ ਡਾਕਟਰ ਇਹਦਾ ਅਠਾਈ ਹਜ਼ਾਰ ਕਰਦੇ ਆ, ਸਤਾਈ ਦੀ ਦੇ ਦਾਂਗੇ।
ਅਠਾਈ ਹਜ਼ਾਰ ਰੁਪਈਆ ਮੁੱਲ ਆ, ਸਤਾਈ ਹਜ਼ਾਰ ਦੀ ਬਾਈ ਕਹਿੰਦਾ ਬੱਚੀ ਦੇ ਦੇ।
ਤੇ ਜੇ ਕੋਈ ਤਿੰਨ ਜਾਂ ਤਿੰਨ ਇਕੱਠੀਆਂ ਲਊਗਾ ਤਾਂ ਤਿੰਨੇ ਆਪਾਂ ਸਤਾਈ ਹਜ਼ਾਰ ਦੇ ਹਿਸਾਬ ਨਾਲ ਦੇ ਦਾਂਗੇ, ਵਿੱਚੋਂ ਮਾਨਤਾਨ ਵੀ ਕਰ ਦਾਂਗੇ।
ਹੂੰ ਬਹੁਤ ਠੀਕ ਆ ਬਾਈ। ਅੱਗੇ ਭਰਾ ਚਾਰ ਨੰਬਰ, ਕਿੰਨੀ ਉਮਰ ਹੈ ਜੀ?
ਇਹ ਵੀ ਤੇਰਾਂ ਕੁ ਮਹੀਨੇ ਦੀ ਹੈਗੀ ਬੱਚੀ।
ਤੇਰਾਂ ਮਹੀਨਿਆਂ ਦੀ।
ਹਾਂ,
ਠੀਕ ਆ। ਕਿੰਨਾ ਦੁੱਧ ਸੀ ਮਾਸਲੇ?
ਇਹ ਬੁੱਲ ਦੀ ਬੱਚੀ ਹੈ ਤੇ ਤੀਹ ਬੱਤੀ ਕਿਲੋ ਵਾਲੀ ਗਾਂ ਦੀ ਬੱਚੀ ਹੈਗੀ।
ਓਕੇ,
ਬੱਚੀ ਦਾ ਫੇਸ ਦੇਖਿਓ, ਬਿਊਟੀ ਦੇਖਿਓ ਬੱਚੀ ਦੀ।
ਕਿਆ ਬਾਤ ਹੈ ਯਾਰ ਹਨਾ,
ਤੇ ਪਿੱਛੋਂ ਥਣ
ਡਾਇਮੰਡ ਪੀਸ ਆ ਬਾਈ ਹਨਾ। ਫੇਸ ਦੇਖੋ ਲੈ, ਫੇਸ ਬੜਾ ਪਿਆਰਾ ਬਈ, ਬੋਦੀ ਬਾਦੀ ਚੰਗੀ ਆ, ਚਮਕ ਚੁਮਕ ਬਹੁਤ ਚੰਗੀ ਆ।
ਆਹ ਦੇਖੋ ਤੁਸੀਂ, ਬੱਚੀ ਦਾ ਫੇਸ ਦੇਖਿਓ। ਤਲਿਆਰਾ ਨਹੀਂ ਸੀ ਪਿਆ ਵਾ ਬੱਚੀ ਦੇ, ਤੇ ਅਲਕਤ ਮੰਨਦੀ ਹੈਗੀ ਬੱਚੀ ਥੋੜੀ ਤਲਿਆਰੇ ਦੀ।
ਹਾਂ, ਨਾਸਾਂ ਵੀ ਗੁਲਾਬੀ ਆ ਹਨਾ, ਨਾਸਾਂ ਵੀ ਗੁਲਾਬੀ ਆ। ਲੈ ਫੇਸ ਦੇਖੋ ਬਈ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਬਣਾ ਬੱਚੀ ਦੇ ਵਿੱਚ ਬਹੁਤ ਆ।
ਦੇਖੋ ਬੱਚੀ ਦਾ ਫੇਸ,
ਬਾਕੀ ਤੋਰਾ ਤਾਰਾ ਚੰਗਾ, ਖੜਨੀ ਖੁੜਨੀ ਟੀਕੇ ਦੇ ਤਕਰੀਬਨ ਬਿਲਕੁਲ ਕਾਬਲ।
ਸਟਰਕਚਰ ਬਹੁਤ ਜ਼ਿਆਦਾ ਸੋਹਣਾ ਹੈਗਾ ਡਾਕਟਰ। ਤੇ ਥੱਲੇ ਥਣ ਝੋਲੀ ਦੀ ਵੀ ਸਾਫ਼ ਆ, ਚਾਰ ਹੀ ਥਾਂ ਨਿਖੜਵੇਂ, ਫੋਟ ਛਾਂਗ ਭੋਰਾ ਵੀ ਹੈ ਨਹੀਂ।
ਹੂੰ ਹੂੰ ਸਹੀ ਗੱਲ ਆ। ਲੈ ਕਿਆ ਬਾਤ ਹੈ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ ਲੱਗਿਆ ਬਾਈ।
ਬਾਕੀ ਜਿਹੜੀ ਫੇਸ ਦੀ ਬਿਊਟੀ ਹੈਗੀ ਇਹਦਾ ਡਾਕਟਰ, ਮੱਛੀ ਸਿੰਗਲ ਬੱਚੀ ਦਾ ਮੁੱਲ ਬੱਤੀ ਹਜ਼ਾਰ ਆ, ਤੇ ਜੋ ਤਿੰਨੇ ਇਕੱਠੇ ਕੰਮ ਕਰ ਦਿਆਂਗੇ ਵਧੀਆ।
ਹੂੰ ਠੀਕ ਆ, ਬਹੁਤ ਠੀਕ ਆ ਬਾਈ। ਕੱਲੀ ਲਵੋਗੇ ਬਾਈ ਕਹਿੰਦਾ ਬੱਤੀ ਹਜ਼ਾਰ ਆ ਮੁੱਲ, ਜੇ ਤਿੰਨੋਂ ਇਕੱਠੀਆਂ ਲੈ ਜਾਓਗੇ ਸਤਾਈ ਹਜ਼ਾਰ ਦੇ ਹਿਸਾਬ ਨਾਲ ਪਰ ਪੀਸ ਮਿਲ ਜਾਣਾ ਬਾਈ। ਚੰਗੀ ਆ ਬੱਚੀ, ਖੜਨੀ ਖੁੜਨੀ ਚੰਗੀ ਆ, ਪਿੱਠ ਥੋੜਾ ਵੀ ਚੰਗਾ। ਅੱਗੇ ਵੀਰੇ ਲਾਸਟ, ਕਿੰਨੀ ਕੁ ਉਮਰ ਹੈ ਜੀ?
ਆ
ਠੀਕ ਆ।
ਹਾਂ, ਮਿਲਕ ਟੀਥ ਹੈਗੀਆਂ ਬੱਚੀਆਂ ਸਾਰੀਆਂ।
ਹੂੰ ਠੀਕ ਹੈ ਜੀ।
ਇਹ ਵੀ ਬੱਚੀ ਮਿਲਕ ਟੀਥ ਹੈਗੀ, ਹਾਈਟ ਹੁਈਟ ਪੂਰੀ ਫੁੱਲ ਹੈਗੀ।
ਆ ਹੂੰ
ਇਹ ਬੱਚੀ ਦਾ ਫੇਸ ਦੇਖੋ, ਸਟ੍ਰਾਈਕਰ ਬੋਲ ਦੀ ਬੱਚੀ ਹੈਗੀ ਏਬੀਐਸ ਦੀ।
ਕਿਆ ਬਾਤ, ਠੀਕ ਆ ਬਾਈ।
ਹਾਂਜੀ,
ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ।
ਤੇ ਥੱਲੇ ਥਣ ਝੋਲੀ ਵੀ ਸਾਫ਼ ਆ ਗਈ, ਚਾਰ ਹੀ ਥਣ।
ਹੂੰ
ਇਹ ਨਾ ਕੋਈ ਦੇਖ ਕਹਿ ਲੈ ਬਾਈ ਵੀ ਯਾਰ ਇਹ ਸੜ ਜੀ ਹੈਗੀ।
ਹੂੰ
ਤੇ ਆ ਦੇਖ ਲਾ, ਖੀਰੀ ਹੈ।
ਖੀਰੀ ਇਹਨਾਂ ਨੂੰ, ਕਿਆ ਬਾਤ ਹੈ, ਜਮਾਂ ਖੀਰੀ।
ਵੀ ਪੱਕੜ ਜੀ ਹੈਗੀ, ਪਰ ਵੀ ਦਿਨ ਦੀ ਦੇਖ ਪਾਉਣੇ ਚ ਅਗਲਾ ਕਹਦੇ ਮਾੜੀ ਮੋਟੀ ਲਿੱਸੀ ਆ ਤੇ ਕੱਦ ਵੱਢ ਵਾਲੀ ਆ, ਪਰ ਹੈ ਵੱਛੀਆਂ ਖੀਰੀਆਂ ਆਪਣੀਆਂ।
ਹੂੰ ਹੂੰ ਹੈ ਬੱਚਿਆਂ ਖੀਰੀਆਂ, ਠੀਕ ਆ ਬਾਈ। ਤੋਰਾ ਤਾਰਾ ਚੰਗਾ, ਕਰਮ ਵਾਲੀ ਦਾ ਰੰਗ ਰੂਪ ਚੰਗਾ ਤੇ ਥਣ ਝੋਲੀ ਕਮਾਲ ਆ, ਨੇੜ ਤੋਂ ਜ਼ਰੂਰ ਚੈੱਕ ਕਰਵਾਉਂਦੇ। ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ।
ਥਣ ਨਿਸ਼ਾਨ ਵੀ ਨੀ ਹੋਣਾ ਡਾਕਟਰ ਪੰਜਵੇਂ ਦਾ ਤਾਂ ਚਾਰ ਹੀ ਥਣ ਹੋਣੇ।
ਹੂੰ ਟੀਕੇ ਦੇ ਤਕਰੀਬਨ ਕਾਵਲੀ ਆ।
ਇੱਕ ਡਾਕਟਰ
ਹੂੰ
ਮਹੀਨੇ ਚ।
ਸਹੀ ਗੱਲ ਆ। ਤੇ ਕੀ ਮੁੱਲ ਆ ਜਾਇਜ਼ ਆ ਵੀਰੇ?
ਮੋ ਡਾਕਟਰ ਇਹਦਾ ਵੀ ਸਿੰਗਲ ਦਾ ਅਠਾਈ ਹਜ਼ਾਰ ਤੇ ਜੇ ਕੋਈ ਤਿੰਨੇ ਖਾ ਲਊ ਸਤਾਈ ਹਜ਼ਾਰ ਦੇ ਹਿਸਾਬ ਨਾਲ ਦੇ ਦਾਂਗੇ, ਮਾਨ ਤਾਨ ਕਰ ਦਾਂਗੇ ਵਿੱਚੋਂ ਜਾਇਜ਼ ਜਾਇਜ਼।
ਹੂੰ ਬਹੁਤ ਠੀਕ ਆ। ਜੇ ਵੀਰੇ ਕੋਈ ਪੰਜੇ ਇਕੱਠੀਆਂ ਲੈਂਦਾ ਗਾ?
ਜੇ ਕੋਈ ਡਾਕਟਰ ਪੰਜ ਇਕੱਠਾ ਲੈਂਦਾ ਹੈਗਾ, ਇਹਨਾਂ ਦਾ ਹਿਸਾਬ ਜਿਹਾ ਲਾਇਆ ਵਾ ਮੁੱਲ ਇਹਨਾਂ ਦਾ ਮੇਰੇ ਹਿਸਾਬ ਨਾਲ ਤਿਰਾਸੀ ਚੁਰਾਸੀ ਹਜ਼ਾਰ ਰੁਪਇਆ ਬਣਦਾ ਹੈਗਾ।
ਹੂੰ ਹੂੰ ਠੀਕ ਹੈ ਜੀ।
ਹਾਂ, ਇਕਿਆਸੀ ਹਜ਼ਾਰ ਰੁਪਇਆ ਇਹਨਾਂ ਦਾ ਬਣਦਾ ਤੇ ਤੀਹ ਉਹਨਾਂ ਦਾ ਬਣਦਾ ਹੈਗਾ, ਇੱਕ ਦਸ ਬਣਦਾ ਹੈਗਾ, ਇੱਕ ਪੰਜ ਦੀਆਂ ਦੇ ਦਾਂਗੇ।
ਠੀਕ ਹੈ ਜੀ। ਇੱਕ ਪੰਜ ਦੀਆਂ ਦੇ ਦਿਓ।
ਹਾਂ,
ਇੱਕ ਦਸ ਬਣਦਾ, ਇੱਕ ਪੰਜ ਦੀਆਂ ਦੇ ਦਿਆਂਗੇ ਬਾਈ ਕਹਿੰਦਾ, ਮਾਨ ਤਾਨ ਚੰਗਾ ਹੋ ਜੂ।
ਇੱਕ ਦਸ ਬਣਦਾ, ਇੱਕ ਪੰਜ।
ਚਲੋ ਫਿਰ ਵੀ ਮਾੜਾ ਮੋਟਾ ਹੋਰ ਵੀ ਮਾਨ ਤਾਨ ਜ਼ਰੂਰ ਹੋਊਗਾ ਬਾਈ। ਤੇ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।